ਹਾਂਜੀ, ਅੱਜ ਫਿਰ ਤੁਹਾਡੇ ਅੱਗੇ ਰੂਬਰੂ ਹੋਈ ਆਂਗੇ ਨਵਾਂ ਇੱਕ ਹੋਰ ਘੈਂਟ ਡੀਲ ਲੈ ਕੇ। ਮਹਿੰਦਰਾ 275 ਲੈ ਕੇ ਆ ਚੁੱਕੇ ਅੱਜ ਦੀ ਡੀਲ ਦੇ ਵਿੱਚ ਸੇਲ ਦੇ ਲਈ। 1992 ਮਾਡਲ ਆ, ਪੰਜਾਬ ਦਾ ਨੰਬਰ ਆ, ਫਾਈਬਰ ਹੁੱਡ ਲੱਗੀ ਹੈਗੀ, 45 ਪੈਸੇ ਟਾਇਰਾਂ ਦੀ ਕੰਡੀਸ਼ਨ, ਆਲ ਓਰੀਜਨਲ ਟਰੈਕਟਰ, ਪੂਰੀ ਸਿਰਾ ਕੋਕਾ ਕੰਡੀਸ਼ਨ ਆ। ਵੀਰਾਂ ਦੀ ਫੁੱਲ ਜ਼ਿੰਮੇਵਾਰੀ ਇੰਜਨ ਗੇਅਰ ਦੀ। 1,30,000 ਰੁਪਏ ਵੀਰਾਂ ਦੀ ਡਿਮਾਂਡ ਆ, ਬਾਕੀ ਇਹ 'ਚ ਵੀ ਮੌਕੇ ਤੇ ਮਾਣ ਤਾਣ ਕੀਤਾ। ਨੰਬਰ ਵੀਰਾਂ ਦਾ ਸਕਰੀਨ ਤੇ ਚੱਲ ਰਿਹਾ। ਜਿਹੜੇ ਭਰਾ ਪੇਜ ਤੇ ਨਵੇਂ ਨੇ, ਕਰ ਲਿਓ ਫੋਲੋ, ਨਾਲੇ ਕਰ ਲਿਓ YouTube channel subscribe. ਹਾਂਜੀ ਕਿਸਾਨ ਵੀਰੋ, ਬਹੁਤ ਸੋਹਣੀ ਡੀਲ ਲੈ ਕੇ ਆ ਚੁੱਕੇ ਹਾਂ 855 ਸੇਲ ਦੇ ਲਈ, ਬਹੁਤ ਹੀ ਸਸਤੇ ਰੇਟ ਦੇ ਵਿੱਚ। 2002 ਦਾ ਮਾਡਲ ਆ, ਪੰਜਾਬ ਦਾ ਨੰਬਰ ਆ, ਕੋਕਾ ਕੰਡੀਸ਼ਨ ਆ, ਟਾਇਰਾਂ ਦੀ ਕੰਡੀਸ਼ਨ ਤੁਹਾਡੇ ਸਾਹਮਣੇ, ਇੰਜਨ ਗੇਅਰ ਫੁੱਲ ਓਕੇ, ਵੀਰਾਂ ਦੀ ਫੁੱਲ ਜ਼ਿੰਮੇਵਾਰੀ ਹੈਗੀ ਔਰ ਓਰੀਜਨਲ ਹੈਗਾ, ਨਵੇਂ ਟਾਇਰ ਲੱਗੇ ਨੇ, ਫੁੱਲ ਸਾਫ਼ ਹੈਗਾ। ਰੇਟ ਦੀ ਗੱਲ ਕਰੀਏ 2,70,000, ਇਹ 'ਚੋਂ ਵੀ ਬਾਕੀ ਮੌਕੇ ਤੇ ਮਾਣ ਤਾਣ ਕੀਤਾ। ਨੰਬਰ ਵੀਰਾਂ ਦਾ ਸਕਰੀਨ ਤੇ ਚੱਲ ਰਿਹਾ 795 88987। ਜੇ ਕਿਸੇ ਭਰਾ ਨੇ ਐਡ ਕਰਾਉਣੀ ਹੈ ਤਾਂ ਆਪਾਂ ਨੂੰ ਇੰਸਟਾਗ੍ਰਾਮ ਤੇ ਕਰ ਸਕਦੇ ਹੋ ਮੈਸੇਜ। ਜਵੰਦਾ ਐਡਸ ਆਪਣੀ ਇੰਸਟਾਗ੍ਰਾਮ ਪੇਜ ਆ। ਧੰਨਵਾਦ। ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਵਿੱਚ। ਅੱਜ ਲੈ ਕੇ ਆ ਚੁੱਕੇ ਹਾਂ 855 ਸੇਲ ਦੇ ਲਈ। ਇੰਜਨ ਗੇਅਰ ਫੁੱਲ ਵਧੀਆ, ਟਾਇਰਾਂ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਹੈਗੀ, ਪੰਜਾਬ ਦਾ ਨੰਬਰ ਹੈਗਾ, 2004 ਮਾਡਲ ਆ, ਪਹਿਲੇ ਓਨਰ ਆ, ਆਲ ਓਰੀਜਨਲ ਟਰੈਕਟਰ ਆ, ਫੁੱਲ ਸ਼ੋਰੂਮ ਕੰਡੀਸ਼ਨ ਆ। 3,25,000 ਵੀਰਾਂ ਦੀ ਡਿਮਾਂਡ ਆ, ਬਾਕੀ ਮੌਕੇ ਤੇ ਮਾਣ ਤਾਣ ਕੀਤਾ। ਨੰਬਰ ਵੀਰਾਂ ਦਾ ਸਕਰੀਨ ਤੇ ਚੱਲ ਰਿਹਾ। ਜਿਹੜਾ ਵੀਰ ਆਪਣੇ ਚੈਨਲ ਤੇ ਨਵਾਂ, ਚੈਨਲ ਨੂੰ ਕਰ ਲਿਓ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਇੰਸਟਾਗ੍ਰਾਮ ਪੇਜ ਨੂੰ ਵੀ ਤੇ ਫੇਸਬੁੱਕ ਪੇਜ ਨੂੰ ਵੀ। ਜ਼ਿਆਦਾ ਜਾਣਕਾਰੀ ਲਈ ਆਪਣੇ ਇੰਸਟਾਗ੍ਰਾਮ ਤੇ ਆਪਾਂ ਨੂੰ ਕਰ ਸਕਦੇ ਹੋ ਮੈਸੇਜ ਐਡ ਕਰਾਉਣ ਲਈ। ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਵਿੱਚ। 855 ਲੈ ਕੇ ਆ ਚੁੱਕੇ ਹਾਂ, 2000 ਮਾਡਲ, ਪੰਜਾਬ ਦਾ ਨੰਬਰ ਆ, ਕੋਕਾ ਪੀਸ, ਆਲ ਓਰੀਜਨਲ ਆ, ਡਬਲ ਡਿਸਟ੍ਰੀਬਿਊਟਰ, ਨੰਬਰ ਵੀਰਾਂ ਸਕਰੀਨ ਤੇ ਚੱਲ ਰਿਹਾ। ਬਾਕੀ ਪ੍ਰਾਈਜ਼ ਮੌਕੇ ਤੇ ਹੋਊਗਾ, ਕਾਲ ਤੇ ਪ੍ਰਾਈਜ਼ ਹੋ ਜੂ। ਵੀਡੀਓ ਨੂੰ ਕਰ ਦਿਓ ਚਲਦੀ ਚਲਦੀ ਨੂੰ ਲਾਈਕ, ਤੇ ਜਿਹੜਾ ਭਰਾ ਆਪਣੇ ਚੈਨਲ ਤੇ ਨਵਾਂ ਹੈਗਾ, ਵੀਡੀਓ ਨੂੰ ਅੱਗੇ ਤੋਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ। ਹਾਂਜੀ ਕਿਸਾਨ ਵੀਰੋ, ਡੀਲ ਬਹੁਤ ਘੈਂਟ ਲੈ ਕੇ ਆ ਚੁੱਕੀ ਹਾਂ। ਬਹੁਤ ਵੀਰਾਂ ਦੀ ਡਿਮਾਂਡ ਸੀ ਕਿ ਸਸਤੇ ਟਰੈਕਟਰ ਲੈ ਕੇ ਆਓ ਸੇਲ ਦੇ ਲਈ। ਅੱਜ ਲੈ ਕੇ ਆ ਜੋ 1995 ਮਾਡਲ ਟਰੈਕਟਰ ਸੇਲ ਦੇ ਲਈ, ਹਰਿਆਣਾ ਨੰਬਰ ਆ, ਫੋਰਡ ਸੇਲ ਦੇ ਲਈ। ਛੋਟੇ ਕਿਸਾਨਾਂ ਲਈ ਬਹੁਤ ਫਾਇਦੇ ਵਾਲੀ ਡੀਲ ਆ ਗਈ। ਪੇਜ ਨੂੰ ਕਰ ਦਿਓ ਸਬਸਕ੍ਰਾਈਬ, ਜਲਦੀ ਜਲਦੀ ਵੀਡੀਓ ਨੂੰ ਕਰ ਦਿਓ ਲੋਕਾਂ ਨਾਲ ਸ਼ੇਅਰ, ਤੁਹਾਡੇ ਫਰੈਂਡਸ ਨਾਲ। ਤੇ ਜਿਹੜਾ ਭਰਾ ਆਪਣੇ ਚੈਨਲ ਤੇ ਨਵਾਂ ਗਾ, ਕਮੈਂਟ ਜ਼ਰੂਰ ਕਰਕੇ ਆਇਓ, ਵੀਡੀਓ ਦੱਸੋ ਕਿਵੇਂ ਲੱਗੀ। ਪ੍ਰਾਈਸ ਦੀ ਗੱਲ ਕਰੀਏ 1,25,000, ਹਰਿਆਣੇ ਦਾ ਨੰਬਰ ਹੈਗਾ, ਬਹੁਤ ਘੈਂਟ ਕੰਡੀਸ਼ਨ ਆ ਤੁਹਾਡੇ ਸਾਹਮਣੇ, ਇੰਜਨ ਗੇਅਰ ਫੁੱਲ ਓਕੇ ਆ, ਫੁੱਲ ਵੀਰਾਂ ਦੀ ਜ਼ਿੰਮੇਵਾਰੀ ਆ। ਨੰਬਰ ਵੀਰਾਂ ਦਾ ਸਕਰੀਨ ਤੇ ਚੱਲ ਰਿਹਾ, ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ। ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਵਿੱਚ। ਅੱਜ ਸਵਰਾਜ ਲੈ ਕੇ ਆ ਸੇਲ ਦੇ ਲਈ, 1993 ਮਾਡਲ ਹੈਗਾ, ਬਾਹਰ ਪੰਪ ਵਾਲਾ ਟਰੈਕਟਰ ਹੈਗਾ। 1,15,000 ਵੀਰਾਂ ਦੀ ਡਿਮਾਂਡ ਆ, ਬਾਕੀ ਮੌਕੇ ਤੇ ਮਾਣ ਤਾਣ ਕੀਤੇ। ਪੇਜ ਨੂੰ ਕਰ ਲਿਓ ਫੋਲੋ ਹੋ ਰਿਹਾ ਹੈ ਘੈਂਟ ਡੀਲਾਂ ਲਈ। ਇੰਜਨ ਗੇਅਰ ਪੂਰਾ ਕੋਕਾ, ਫੁੱਲ ਵੀਰਾਂ ਦੀ ਜ਼ਿੰਮੇਵਾਰੀ, ਕਿਤੇ ਕੋਈ ਘਾਟ ਵਾਧ ਨਹੀਂ ਹੋਣੀ ਟਰੈਕਟਰ ਦੇ ਵਿੱਚ।
ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਵੀਰਾਂ ਨੂੰ, ਨੰਬਰ ਵੀਰਾਂ ਦਾ ਸਕਰੀਨ ਤੇ ਚੱਲ ਰਿਹਾ। ਪੇਜ ਨੂੰ ਕਰ ਦਿਓ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਸ਼ੇਅਰ, ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ। ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਵਿੱਚ। ਅੱਜ ਲੈ ਕੇ ਆ ਚੁੱਕੇ ਹਾਂ ਨਿਊ ਹਾਲੈਂਡ ਦੀ ਡੀਲ, ਬਹੁਤ ਸਸਤੇ ਰੇਟ ਦੇ ਵਿੱਚ ਸੇਲ ਦੇ ਲਈ ਲੈ ਕੇ ਆ ਚੁੱਕੇ ਹਾਂ। ਇੰਜਣ ਗੇਅਰ ਬਹੁਤ ਫੁੱਲ ਵਧੀਆ, ਪੂਰਾ ਸੀਲਡ ਟਰੈਕਟਰ ਆ, ਕਿਤੇ ਕੋਈ ਘਾਟ ਨਹੀਂ ਹੈਗੀ। ਟਾਇਰਾਂ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ। ਰਾਜਸਥਾਨ ਦਾ ਨੰਬਰ 2020 ਮਾਡਲ ਦਾ। ਪ੍ਰਾਈਸ ਦੀ ਗੱਲ ਕਰੀਏ, ਪ੍ਰਾਈਸ ਨੈਗੋਸ਼ੀਏਬਲ ਆ, ਕਾਲ ਤੇ ਪ੍ਰਾਈਸ ਹੋਊਗਾ। ਵੀਰਾਂ ਨੰਬਰ ਸਕਰੀਨ ਤੇ ਦਿੱਤਾ, ਪੇਜ ਨੂੰ ਕਰ ਲਿਓ ਫੋਲੋ, ਚਲਦੀ ਚਲਦੀ ਵੀਡੀਓ ਨੂੰ ਕਰ ਲਿਓ ਸ਼ੇਅਰ ਅਤੇ ਹੋਰ ਇਹੋ ਜਿਹੇ ਘੈਂਟ ਡੀਲਾਂ ਲਈ ਪੇਜ ਨੂੰ ਕਰ ਲਿਓ ਫੋਲੋ। ਆਪਣੇ ਇੰਸਟਾਗ੍ਰਾਮ ਪੇਜ ਤੇ ਦੇਖ ਰਹੇ ਹੋ ਤਾਂ ਕਰ ਲਿਓ ਫੋਲੋ। ਤੁਹਾਨੂੰ ਹਾਂਜੀ ਕਿਸਾਨ ਵੀਰੋ, ਬਹੁਤ ਹੀ ਸੋਹਣਾ ਟਰੈਕਟਰ ਲੈ ਕੇ ਆ ਚੁੱਕੇ ਹਾਂ ਸੇਲ ਦੇ ਲਈ, ਬਹੁਤ ਹੀ ਸਸਤੇ ਰੇਟ ਦੇ ਵਿੱਚ, ਬਹੁਤ ਹੀ ਥੋੜ੍ਹੇ ਮੁੱਲ ਦਾ ਬਹੁਤ ਹੀ ਚੰਗਾ ਟਰੈਕਟਰ, ਰਿੰਗ ਪੇਂਟ ਦਾ ਓਰੀਜਨਲ 855, 2010 ਮਾਡਲ ਆ, ਪੰਜਾਬ ਦਾ ਨੰਬਰ, ਆਲ ਓਰੀਜਨਲ। ਪ੍ਰਾਈਸ ਦੀ ਗੱਲ ਕਰੀਏ, 3,45,000 ਵੀਰਾਂ ਦੀ ਰੇਟ ਰੱਖਿਆ, ਬਾਕੀ ਚੋਂ ਮੌਕੇ 'ਤੇ ਮਾਣ ਤਾਣ ਹੋ ਜੂ। ਜਿਹੜੇ ਭਰਾ ਪੇਜ ਤੇ ਨਵੇਂ ਨੇ, ਪੇਜ ਨੂੰ ਕਰ ਲਿਓ ਫੋਲੋ, YouTube channel ਦੇਖ ਰਹੇ ਹੋ ਕਰ ਲਿਓ ਸਬਸਕ੍ਰਾਈਬ।